ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਭੁੱਚੋ ਕਲਾਂ ਜਾਂ ਭੁੱਚੋ ਮੰਡੀ ਉਹ ਇਹਦੇ ਨੇੜ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਬਿਨਾਂ ਸ਼ੱਕ ਇਦਾਂ ਦੇ ਨਗ, ਬਹੁਤੇ ਨਗ ਇਦਾਂ ਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਜੇ ਆਪਾਂ ਆਮ ਤੌਰ ਤੇ ਕਿਸੇ ਛੋਟੇ ਕੰਪੀਟੀਸ਼ਨ ਪਾਉਣਾ ਹੋਵੇ ਤਾਂ ਉੱਥੋਂ ਹੋ ਸਕਦਾ ਜਿੱਤ ਕੇ ਆਉਣ। ਵੀਡੀਓ ਦੇ ਵਿੱਚ ਅੱਜ ਤੁਹਾਨੂੰ ਕੁੱਲ 14 ਵੱਛੀਆਂ ਦਿਖਾਊਂਗਾ। ਇਹ ਵਹਿੜਾਂ ਤੁਸੀਂ ਪਹਿਲਾਂ ਇੱਕ ਵਾਰ ਇਸ ਸਾਈਡ ਵਾਲੀਆਂ ਦੇਖ ਲਓ। ਇਹਨਾਂ ਤੋਂ ਇਲਾਵਾ ਦੋ ਥੋੜਾ ਕ੍ਰਾਸ ਅੰਗ ਦੇ ਵਿੱਚ ਵਹਿੜਾਂ ਹੈਗੀਆਂ ਤੇ ਦੋ ਛੋਟੇ ਬੱਚੇ ਪਰਲੇ ਪਾਸੇ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਇਹਨਾਂ ਚੋਂ ਜੱਚਦਾ ਹੋਇਆ, ਉਹਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਹੈ। ਜ਼ਰੂਰ ਆ ਕੇ ਤਸੱਲੀ ਕਰਿਓ, ਦੇਖਿਓ। ਜੇ ਕੋਈ ਵੀਰ ਸੈਂਪਲ, ਬਲੱਡ ਸੈਂਪਲ ਲੈ ਕੇ ਇਹਨਾਂ ਦਾ ਕੋਈ ਟੈਸਟ ਕਰਾਉਣਾ ਚਾਹੁੰਦਾ, ਉਹ ਵੀ ਕਰਵਾ ਸਕਦਾ, ਤੇ ਜੇ ਕੋਈ ਭਰਾ ਕਿਸੇ ਵੀ ਵੱਛੀ ਨੂੰ ਅੰਦਰੋਂ ਚੈੱਕ ਕਰਾਉਣਾ ਚਾਹੁੰਦਾ, ਉਹ ਵੀ ਕਰਵਾ ਸਕਦਾ। ਸੋ ਤਸੱਲੀ ਕਰਕੇ ਖਰੀਦ ਲਿਓ ਜੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਮਿਲੀਏ ਬਾਈ ਨੂੰ। ਸ਼ੁਰੂਆਤ ਕਰਾਂਗੇ ਪਰਲੇ ਪਾਸੇ ਤੋਂ। ਇਸ ਖੁਰਨੀ ਦੇ ਉੱਤੇ ਬੱਧੀਆਂ ਵਹਿੜਾਂ ਦੇ ਵਿੱਚੋਂ ਲਾਸਟ ਵਾਲਾ ਨਗੀਨਾ ਹੀ ਤੁਹਾਨੂੰ ਦਿਖਾਉਣਾ ਹੈ। ਸੋ ਲਾਸਟ ਤੱਕ ਜਰੂਰ ਵੀਡੀਓ ਨੂੰ ਦੇਖਦੇ ਰਹੋ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ 14 ਨਗ ਆ ਬਾਈ ਆਪਣੇ ਕੋਲ।
ਹਾਂ, 14 ਨਗ ਆ ਜੀ।
ਇੱਕ ਇੱਕ ਕਰਕੇ ਤੋਰਦੇ ਜਾਈਏ ਬਾਈ ਇਹਨਾਂ ਨੂੰ ਆਪਾਂ।
ਹਾਂਜੀ ਹਾਂਜੀ ਹਾਂਜੀ।
ਸੋ ਇੱਕ ਇੱਕ ਕਰਕੇ ਤੋਰਦੇ ਜਾਵਾਂਗੇ। ਛੋਟੀ ਉਮਰ ਦੀ ਵੱਛੀ ਹੈ, ਸੰਭੀ ਫੁੱਲ ਹੈ, ਢਾਂਚਾ ਉੱਤੋਂ ਸਟਰਕਚਰ ਤੁਹਾਨੂੰ ਚੌੜਾਈ 'ਚ ਨਜ਼ਰ ਆਊਗਾ। ਚੰਗੀ ਸਾਂਭ ਲਓਗੇ ਤਾਂ ਵੱਧ ਤੋਂ ਵੱਧ ਤੁਹਾਨੂੰ 1.5 ਸਾਲ ਇਹ ਸਾਂਭਣੀ ਪੈਣੀ ਆ। ਉਹ ਵੀ ਸਿਰਫ ਮੈਂ ਰੁੱਤ ਨੂੰ ਧਿਆਨ 'ਚ ਰੱਖ ਕੇ ਕਿਹਾ। ਜੇ ਤੁਸੀਂ ਰੁੱਤ 'ਚ ਸਵਾਉਣਾ ਚਾਹੁੰਦੇ ਆ ਤਾਂ ਕੁਛ ਟਾਈਮ ਇਹਨੂੰ ਦੇ ਦਿਓ ਜੇ, ਵੈੜ ਬਹੁਤ ਸੋਹਣੀ ਤਿਆਰ ਹੋ ਜਾਣੀ ਹੈ। ਦੇਖੋ ਸਟਰਕਚਰ ਇਹਦਾ, ਨਰੋਈ ਫੁੱਲ ਹੈ, ਚੰਗਾ ਦੁੱਧ ਪੀਤਾ ਹੋਊਗਾ, ਕਾਫ ਸਟਾਰਟਰ ਸੋਹਣੀ ਖਾਧੀ ਹੋਣੀ ਹੈ, ਫੇਰ ਹੀ ਜਾ ਕੇ ਇਦਾਂ ਦਾ ਪਸ਼ੂ ਜਿਹੜਾ ਉਹ ਤਿਆਰ ਹੁੰਦਾ। ਨਰੋਈ ਵੱਛੀ ਫੁੱਲ ਹੈ। ਲਿਆਓ ਬਈ ਨਿਰਮਲ। ਬਹੁਤ ਸੋਹਣੀ ਵੱਛੀ, ਬੰਨ੍ਹ ਦਿਓ ਬਈ। ਪਹਿਲੇ ਨੰਬਰ ਤੇ ਦੇਖੋ ਤੁਸੀਂ, ਛੋਟੀ ਉਮਰ ਦਾ ਬੱਚਾ ਹੈ। ਇਦੂੰ ਅੱਗੇ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਊਂਗਾ, ਉਹਨਾਂ ਨੂੰ ਤੁਸੀਂ ਇੱਕ ਇੱਕ ਮਹੀਨਾ ਜੇ ਚੰਗਾ ਸਾਂਭ ਲੈਂਦੇ ਹੋ ਤਾਂ ਮੇਰੇ ਖਿਆਲ 'ਚ ਇਹਨਾਂ ਦੀ AI ਤੁਸੀਂ ਕਰਵਾ ਸਕਦੇ ਹੋ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਪਸ਼ੂ ਨੂੰ। 2 ਨੰਬਰ ਤੇ ਉੱਤੇ ਵਹਿੜ ਬਾਈ ਤੋਰੂਗਾ। ਬਾਈ, ਇਹ ਦੰਦੋਂ ਕਿਵੇਂ ਆ ਵਹਿੜਾਂ ਦੱਸ?
ਦੰਦੋਂ ਖੀਰੀ ਹੈ ਜੀ ਤੇ ਇੱਕ ਵੱਛੀ ਚਾਰ ਦੰਦ ਹੈ ਜੀ।
ਠੀਕ ਹੈ।
ਲਾਸਟ ਵਾਲੀ ਵੱਛੀ ਦੋ ਦੰਦ ਹੈ। ਇਹਨਾਂ ਚੋਂ ਚਾਰ ਵੱਛੀਆਂ ਦੀ AI ਹੋਈ ਹੈ, ਪਰ ਆਪਾਂ ਕਦੋਂ ਨਹੀਂ ਕਹਿਣਾ ਕਦੋਂ ਹੋਈ ਹੈ, ਆਪਾਂ ਖਾਲੀ ਕਰਕੇ ਵੱਛੀਆਂ ਦੇਵਾਂਗੇ।
ਠੀਕ ਹੈ, ਓਕੇ। ਸੋ ਦੋਸਤੋ, ਇਹ ਤੁਹਾਨੂੰ ਵੈੜ ਤੋਰ ਕੇ ਦਿਖਾਉਣੇ ਆ। ਚਾਰ ਵੱਛੀਆਂ ਦੀ AI ਹੋਈ ਵੀ ਹੈ, ਪਰ ਕਿਉਂਕਿ ਕਨਫਰਮ ਨਹੀਂ ਜਿੰਨਾ ਚਿਰ ਹੁੰਦੀਆਂ ਤੇ ਓਨਾ ਚਿਰ ਉਹ ਕਹਿਣਾ ਠੀਕ ਵੀ ਨਹੀਂ ਹੁੰਦਾ। ਤੁਸੀਂ ਵੇਟ ਕਰਿਓ।
ਦੇਖ ਸਕਦੇ ਹੋ ਤੁਸੀਂ, ਖੀਰੀ ਕਨਫਰਮ ਹੈ, ਸੋਹਣੀ ਵੱਛੀ, ਚੰਗਾ ਕੱਦ ਹੈ। ਉਮਰ ਦੇ ਹਿਸਾਬ ਤੇ ਜੇ ਦੇਖਦੇ ਆ, ਮਹੀਨਾ ਡੇਢ ਮਹੀਨਾ ਲਊਗੀ ਦੋਸਤੋ, ਜੇ ਚੰਗੀ ਸਾਂਭਦੇ ਹੋ ਤਾਂ ਗੱਭਣ ਹੋ ਜਾਣਾ। ਤੇ ਇਸੇ ਸਾਲ 'ਚ ਹੀ ਜੇ ਆਪਾਂ ਤੀਜੇ ਚੌਥੇ ਮਹੀਨੇ ਤੱਕ ਗੱਭਣ ਕਰਾ ਲੈਂਦੇ ਆ ਤਾਂ 12ਵੇਂ ਜਾਂ ਪਹਿਲੇ ਮਹੀਨੇ ਤੱਕ ਸੂੰਦੀ ਹੋ ਜੂਗੀ। ਦੇਖੋ ਤੁਸੀਂ ਇਹਦਾ ਢਾਂਚਾ, ਖੜਨੀ ਖੁੜਨੀ ਸੋਹਣੀ ਹੈ, ਸਮੀ ਵੀ ਸੋਹਣੀ ਹੈ।
ਚਾਰ ਹੀ ਥਣ ਜੀ।
ਸੋ ਚਾਰ ਹੀ ਥਣ। ਗਾਵਾਂ ਦੇ ਰੇਟ ਅੱਜ ਦੇ ਟਾਈਮ 'ਚ ਕਾਫੀ ਚੰਗੇ ਆ, ਚੰਗੀ ਖਿੱਚ ਹੈ ਪੰਜਾਬ ਦੀ HF ਦੀ। ਇੱਕ ਹੋਰ ਵੱਛੀ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ, ਲਗਭਗ ਇਹਦੀ ਕਾਪੀ ਜੀ ਨਜ਼ਰ ਆਉਂਦੀ ਹੈ। ਦੰਦ ਇਹਦੇ ਵੀ ਆਪਾਂ ਪਹਿਲਾਂ ਕਨਫਰਮ ਕਰ ਲੈਣੇ ਆ, ਖੀਰੀ ਕਨਫਰਮ ਲਿਆ ਬਈ। ਇਹਦੀ ਵੀ ਚੌੜਾਈ ਉੱਤੋਂ ਢਾਂਚੇ ਦੀ ਤੁਹਾਨੂੰ ਚੰਗੀ ਨਜ਼ਰ ਆਊਗੀ। ਚਾਰ ਹੀ ਥਣ ਹੈ, ਸੋਹਣੇ ਆ ਥਣ ਵੀ। ਬਾਕੀ ਇਧਰੋਂ ਤੁਸੀਂ ਇਹਦਾ ਸਟਰਕਚਰ ਦੇਖੋ, ਕਮਾਲ ਆ ਬਈ। ਫੇਸ ਦੱਸੋ, ਚਿਹਰੇ ਦੀ ਬਣਾਵਟ ਵੀ ਬਹੁਤ ਸੋਹਣੀ ਵੱਛੀ ਦੀ, ਛੋਟਾ ਕੰਨ। 3 ਨੰਬਰ ਤੇ ਸੀ, 4 ਨੰਬਰ ਦੇ ਉੱਤੇ ਇੱਕ ਵਾਈਟ ਰੰਗ ਦੀ ਵੱਛੀ ਤੁਹਾਨੂੰ ਦਿਖਾਉਣੇ ਆ। ਦੰਦ ਅਸੀਂ ਵੀਡੀਓ 'ਚ ਕਨਫਰਮ ਕਰ ਦੇਣੇ ਆ।
ਚਾਰ ਦੰਦ ਆ ਜੀ।
ਚਾਰ ਦੰਦ, ਠੀਕ ਹੈ। ਇਹਦੀ AI ਹੋਈ ਹੈ ਜਾਂ ਨਹੀਂ?
ਹਾਂਜੀ, ਹੋਈ ਵੀ ਹੈ, ਫਿਰ ਜਿਹੜਾ ਵੀ ਵੀਰ ਲਿਜਾਊਗਾ ਜੀ, ਉਹ ਆਪਦੇ ਅੰਦਰ ਇੱਥੇ ਚੈੱਕ ਕਰਵਾ ਕੇ ਲਿਆਏ ਜੀ।
ਠੀਕ ਹੈ।
ਇੱਥੇ ਤੱਕ ਦੀ ਜ਼ਿੰਮੇਵਾਰੀ ਹੈ ਆਪਣੀ।
ਠੀਕ ਹੈ। ਸੋ ਦੋਸਤੋ, AI ਹੋਈ ਵੀ ਹੈ, ਪਰ ਅੰਦਰੋਂ ਜਿਹੜਾ ਵੀਰ ਚੈੱਕ ਕਰਾਉਣੀ ਚਾਹੁੰਦਾ ਕਰਵਾ ਸਕਦਾ, ਜ਼ਰੂਰ ਕਰਵਾ ਲਿਓ ਤਾਂ ਕਿ ਬਾਅਦ ਚ ਨਾ ਕਿਸੇ ਗੱਲੋਂ ਆਪਸ ਵਿੱਚ ਦੋਵਾਂ ਧਿਰਾਂ ਦਾ ਕੋਈ ਫਰਕ ਪਵੇ। ਆਪਦੀ ਤਸੱਲੀ ਕਰਕੇ ਲੈ ਜਾਓ। ਇਹ ਚਾਰ ਦੰਦ ਵੱਛੀ ਹੈ, AI ਹੋਈ ਵੀ ਹੈ, ਪਰ ਖਰੀਦਿਓ ਖਾਲੀ ਮੰਨ ਕੇ, ਕਿਉਂਕਿ ਗੱਭਣ ਜਿੰਨਾ ਚਿਰ ਕਨਫਰਮ ਨਹੀਂ ਹੁੰਦੀ ਓਨਾ ਚਿਰ ਆਪਾਂ ਮੰਨ ਨਹੀਂ ਸਕਦੇ ਹੁੰਦੇ ਪਸ਼ੂ ਨੂੰ।
ਇਹਦੇ ਨਾਲ ਮਖਿਆਲ ਦੀਆਂ ਮੱਖੀਆਂ ਲੜ ਗਈਆਂ ਸੀ, ਖੁੱਲ੍ਹੀ ਵੱਛੀ ਸੀ ਉੱਥੇ ਹੀ।
ਠੀਕ ਹੈ।
ਤੇ ਤਿੰਨ ਚਾਰ ਥਾਂ ਜ਼ਖਮ ਜੀ ਸੀ, ਠੀਕ ਹੋ ਗਏ ਵੈਸੇ ਹੀ।
ਓਕੇ।
ਦੱਸਣਾ ਜ਼ਰੂਰੀ ਹੁੰਦਾ।
ਦੰਦੋਂ ਕਿਵੇਂ ਇਹ ਨਾ?
ਦੰਦੋਂ ਖੀਰੀ ਹੈ ਜੀ।
ਠੀਕ ਹੈ।
ਦੰਦ ਪੜਦੇ ਆ।
ਸੋ ਦੰਦ ਦੋਸਤੋ ਦਿਖਾ ਦਿੰਦੇ ਆ, ਤੇ ਵੈਸੇ ਖੀਰੀ ਹੈ। ਮੱਖੀਆਂ ਲੜ ਗਈਆਂ ਸੀਗੀਆਂ, ਕਈ ਵਾਰ ਨੇੜੇ ਪਸ਼ੂ ਬੰਨ੍ਹ ਦਿੰਦੇ ਆ ਮਖਿਆਲ ਦੇ। ਖੀਰੀ ਕਨਫਰਮ ਆ। ਇਹ ਚੀਜ਼ ਦੀ ਬਾਈ ਗੱਲ ਕਰਦਾ ਜਿਹੜਾ ਪੂਛ ਦੇ ਉੱਤੇ ਤੁਹਾਨੂੰ ਨਿਸ਼ਾਨ ਦਿਸਦੇ ਹੋਣਗੇ। ਇਹ ਖੀਰੀ ਵੱਛੀ ਹੈ, ਨਰੋਈ ਚੰਗੀ ਹੈ। ਇਹਦੀ AI ਹੋਈ ਹੈ ਜਾਂ ਨਹੀਂ?
ਨਹੀਂ ਜੀ, ਇਹਦੀ ਨਹੀਂ ਹੋਈ।
ਇਹਦੀ ਨਹੀਂ ਹੋਈ, ਠੀਕ ਹੈ। ਸੋ ਦੇਖੋ ਇਹਦਾ ਢਾਂਚਾ, ਹਜੇ ਇਹ ਖੀਰੀ ਵੱਛੀ ਹੈ। ਲਿਆ ਬਾਈ ਮੋੜ।
ਟੋਟਲ 14 ਨਗ ਦਿਖਾਉਣੇ ਆ ਦੋਸਤੋ ਇੱਕ ਇੱਕ ਕਰਕੇ ਤੁਹਾਨੂੰ। ਇਹ ਵੀ ਖੀਰੀ ਕਨਫਰਮ।
ਬਹੁਤ ਚੰਗੀ ਬੱਚੀ।
ਦੇਖੋ ਵੱਛੀ, ਸੋਹਣਾ ਰੰਗ ਰੂਪ ਹੈ। ਬਣਤਰ ਇਹਦੀ ਵੀ ਦੇਖ ਲਓ। ਕਮਾਲ ਆ ਬਈ। ਸੋ ਇਹ ਵੀ ਕਨਫਰਮ ਖੀਰੀ ਵੱਛੀ। ਇਹ ਤੋਂ ਅੱਗੇ ਤੁਹਾਨੂੰ ਵੈੜ ਇੱਕ ਹੋਰ ਦਿਖਾਉਣੇ ਆ। ਖੀਰੀ ਕਨਫਰਮ।
ਖੀਰੀ।
ਇਹਦਾ ਵੀ ਰੰਗ ਰੂਪ ਤੁਸੀਂ ਦੇਖ ਸਕਦੇ ਹੋ। ਕਮਾਲ ਆ ਬਈ। ਸੋ ਢਾਂਚਾ ਤੁਸੀਂ ਦੇਖ ਲਓ ਇਹਦਾ, ਬਾਕੀ ਤਸੱਲੀ ਆ ਕੇ ਕਰ ਲਿਓ ਜੀ। ਬਲੈਕ ਰੰਗ ਦੇ ਥਣ ਆ ਦੋਸਤੋ, ਝੋਲ ਥੱਲੋਂ ਚੰਗੀ ਹੈ।
ਆ ਲਓ ਜੀ ਖੀਰੀ।
ਖੀਰੀ ਦੋਸਤੋ ਇਹ ਵੀ ਠੀਕ।
ਹਾਈਟ ਦੇਖੋ ਜੀ।
ਹਾਈਟ ਫੁੱਲ ਆ ਦੋਸਤੋ ਤੇ ਖੀਰੀ ਵੀ ਹੈ ਦੰਦੋਂ ਹਜੇ।
ਤਿੰਨੇ ਬੱਚੀਆਂ ਬਹੁਤ ਵੱਡੀਆਂ ਜੀ।
ਹਜੇ ਇਹਨੇ ਵਧਣਾ ਫੁੱਲਣਾ ਕਰਮ ਵਾਲੀ ਨੇ, ਕੱਦ ਕਾਠ ਬਹੁਤ ਕਰੂਗੀ ਕਿਉਂਕਿ ਦੰਦੋਂ ਖੀਰੀ ਹੈ। ਹਾਈਟ ਦੇਖੋ ਇਹਦੀ, ਢਾਂਚਾ ਤੁਸੀਂ ਦੇਖ ਸਕਦੇ ਹੋ।
ਕੰਨ ਗੋਲ ਆ ਜੀ ਬਿਲਕੁਲ।
ਕੰਨ ਗੋਲ। ਲਿਆ ਬਈ ਵਾਪਸ ਨਿਰਮਲ। ਸੋ ਦੋਸਤੋ ਇਹ ਵੈੜ ਫੇਰ ਤੁਸੀਂ ਦੇਖ ਸਕਦੇ ਹੋ। ਇਹ ਤੋਂ ਅੱਗੇ ਵੈੜ ਬਾਰੇ ਗੱਲ ਬਾਈ ਨਾਲ ਕਰਦੇ ਹਾਂ। ਦੰਦ ਪਹਿਲਾਂ ਕਨਫਰਮ ਕਰ ਲਾਂਗੇ। ਬਹੁਤ ਵੱਡਾ ਕੱਦ ਆ ਵੈੜ ਦਾ, ਖੀਰੀ ਕਨਫਰਮ। ਸੋ ਦੇਖੋ ਹਾਈਟ ਦੋਸਤੋ ਖੀਰੀ ਵੱਛੀ ਦੀ, ਵਾਈਟ ਰੰਗ ਦਾ ਫੇਸ ਹੈ, ਦੰਦੋਂ ਖੀਰੀ ਹੈ, ਗਾਂ ਬਣੀ ਪਈ ਹੈ ਕਰਮ ਵਾਲੀ। ਐਡਾ ਕੁ ਵੱਡਾ ਕੱਦ ਇਹਦਾ, ਬਹੁਤ ਵੱਡੀ ਗਾਂ ਤਿਆਰ ਹੋਣੀ ਹੈ। ਹਜੇ ਖੀਰੀ ਹੈ ਤੇ ਨੁਕਰੀਆਂ ਘੋੜੀਆਂ ਵਰਗਾ ਇਹਦਾ ਫੇਸ ਹੈ। ਕੰਨ ਇਹਦੇ ਬਲੈਕ ਦੀਂਹਦੇ ਆ। ਬਾਕੀ ਸਟਰਕਚਰ ਦੇਖ ਲਓ। ਚੈੱਕ ਪਾਸ ਜਿਹੜੇ ਵੀ ਤਰੀਕੇ ਨਾਲ ਕਰਾਉਣਾ ਚਾਹੋ ਉਹ ਤੁਸੀਂ ਕਰਵਾ ਸਕਦੇ ਹੋ। ਬਹੁਤ ਵੱਡੀ ਵੱਛੀ ਇਹ ਵੀ ਤੁਹਾਨੂੰ ਖੀਰੀ ਜਿਹੜੀ ਦਿਖਾ ਰਹੇ ਆ ਵਾਈਟ ਰੰਗ ਦੇ ਵਿੱਚ। ਚਾਰ ਹੀ ਥਣ ਹੈ, ਸੋਹਣੇ ਥਣ, ਬਿੱਥੀ ਫੁੱਲ ਦੀਂਹਦੀ ਆ ਆਪਸ ਵਿੱਚ। ਇੱਕ ਤੁਹਾਨੂੰ ਲਾਸਟ ਉੱਤੇ ਇੱਕ ਨਗੀਨਾ ਇਸ ਲਾਈਨ ਦੇ ਵਿੱਚ ਦਿਖਾਉਣੇ ਆ। ਨਿਰਮਲ ਬਾਈ, ਇਹ ਦੰਦੋਂ ਕਿਵੇਂ?
ਇਹ ਦੋ ਦੰਦ ਹੋ ਗਈ।
ਦੋ ਦੰਦ। AI ਹੋਈ ਹੈ ਇਹਦੀ ਜਾਨੀ?
ਹਾਂਜੀ, ਹੋਈ ਵੀ ਹੈ ਜੀ, ਦੱਸਣ ਮੁਤਾਬਕ ਹੋਈ ਉਹਨਾਂ ਦੇ।
ਓਕੇ। ਸੋ ਦੋਸਤੋ ਦੋ ਦੰਦ ਵੱਛੀ ਕਨਫਰਮ ਦੋ।
ਹੁਣੇ ਹੋਇਆ ਜੀ ਦੋ
ਠੀਕ ਹੈ ਬਾਈ, ਓਕੇ। ਸੋ ਦੋਂਦ ਵਾਲੇ ਦੰਦ ਚੱਕ ਰਹੀ ਹੈ।
AI ਵੈਸੇ ਹੋਈ ਵੀ ਆ, ਪਰ ਜਿਹੜਾ ਭਰਾ ਖਰੀਦੂਗਾ ਉਹ ਜੇ ਨਹੀਂ ਰਹਿੰਦੀ ਤਾਂ ਆਪਦੀ ਪਸੰਦ ਦਾ ਸੀਮਨ ਲਵਾ ਲਿਓ। ਬਹੁਤ ਸੋਹਣੀ ਵੱਛੀ ਹੈ। ਢਾਂਚਾ ਦੇਖੋ ਇਹਦਾ ਤੁਸੀਂ, ਨੀਲੇ ਮੈਟ ਤੇ ਹੋਰ ਚਮਕੂਗੀ ਕਿਉਂਕਿ ਵਾਈਟ ਰੰਗ ਦੀ ਜ਼ਿਆਦਾ ਹੈ। ਸੋ ਦੋਸਤੋ ਦੇਖੋ ਵੈੜ ਤੁਸੀਂ ਫੇਰ। ਪੇਮੈਂਟ ਜਿਹਨੇ ਇਨਵੈਸਟ ਕਰਨੀ ਉਹਨੇ 100 ਵਾਰ ਸੋਚਣਾ ਹੈ, ਪਰ ਸਾਡਾ ਕੰਮ ਵੀਡੀਓ ਬਣਾਉਣ ਦਾ ਤੇ ਜਿਹੜਾ ਚੰਗਾ ਪਸ਼ੂ ਦਿਸਦਾ ਹੈ ਉਹਦੇ ਬਾਰੇ ਆਟੋਮੈਟਿਕ ਦੋ ਚਾਰ ਸ਼ਬਦ ਜਿਹੜੇ ਉਹ ਨਿਕਲਦੇ ਆ। ਬਹੁਤ ਸੋਹਣੀ ਬਿਊਟੀ ਹੈ ਵੈੜ ਦੇ ਵਿੱਚ, ਖੜਨੀ ਖੁੜਨੀ ਚੰਗੀ ਹੈ, ਬਾਕੀ ਢਾਂਚੇ ਦੀ ਬਣਾਵਟ ਬਹੁਤ ਸੋਹਣੀ ਹੈ। ਦੋ ਥੋੜ੍ਹੀਆਂ ਕ੍ਰਾਸ ਬਰੀਡ ਵਹਿੜਾਂ ਤੁਹਾਨੂੰ ਦਿਖਾਉਣੀਆਂ, ਉਦੋਂ ਬਾਅਦ ਚ ਦੋ ਛੋਟੇ ਬੱਚੇ ਦਿਖਾਉਂਗਾ। ਨਿਰਮਲ ਬਾਈ, ਦੰਦੋਂ ਕਿਵੇਂ ਆ ਵੱਛੀ ਇਹ?
ਇਹ ਦੰਦੋਂ ਦੋ ਦੰਦ ਆ ਜੀ ਇਹ।
ਦੋ ਦੰਦ ਵੱਛੀ।
ਹਾਂਜੀ।
ਠੀਕ ਹੈ ਦੋਸਤੋ, ਦੰਦੋਂ ਦੋ ਦੰਦ ਹੈ, ਕਨਫਰਮ ਦੋ ਦੰਦ, ਵਜਨ ਪੂਰਾ ਹੈ।
ਅੰਦਰੋਂ ਚੈੱਕ ਕਰਾਉਣੀ, ਕ੍ਰਾਸ ਬਰੀਡ ਹੈ ਜੀ, ਕਰਵਾ ਸਕਦਾ ਬੰਦਾ ਕੋਈ ਆਪਦੀ।
ਸੋ ਚੈੱਕ ਕਰਵਾ ਕੇ ਲਿਜਾ ਸਕਦੇ ਹੋ ਕੋਈ ਵੀ ਵੱਛੀ ਕਿਸੇ ਵੀ ਤਰ੍ਹਾਂ ਦਾ।
ਜਿੰਨੀ ਮਰਜ਼ੀ
ਤੁਸੀਂ ਚੈੱਕ ਕਰਾਉਣਾ ਚਾਹੋ ਤਾਂ ਉਹਦੀ ਤਸੱਲੀ ਕਰਨ ਦਾ ਹੱਕ ਹੈ, ਕਰ ਲਿਆ ਕਰੋ, ਬਾਅਦ ਚ ਕਿਸੇ ਗੱਲੋਂ ਲਾਂਭਾ ਨਹੀਂ ਲੈਣਾ। ਸੋ ਤੁਸੀਂ ਇਹਦੀ ਬਣਾਵਟ ਦੇਖ ਲਓ ਦੋਸਤੋ, ਇਹ ਮੀਡੀਅਮ ਹਾਈਟ ਦੀ ਗਾਂ ਬਣੂਗੀ, ਵਜਨ ਪੂਰਾ ਹੈ, ਦੋ ਦੰਦ ਹੈ। ਇੱਕ ਹੋਰ ਕ੍ਰਾਸ ਬਰੀਡ ਵੱਛੀ।
ਇਹ ਪਹਿਲੀ ਵੀਡੀਓ ਸੀਗੀ ਬਾਈ, ਉਹਨਾਂ ਨੇ ਦੋ ਵੱਛੀਆਂ ਸੌਦਾ ਕਰ ਲਿਆ ਸੀਗਾ ਜੀ। ਇਹ ਤੇ ਉਹ ਸਾਹੀਵਾਲ ਦਾ।
ਠੀਕ ਹੈ।
ਤੇ ਉਹਨਾਂ ਨੇ ਦੋ ਬਿਆਨਾ ਪਾ ਕੇ ਨਹੀਂ ਲੈਣਾ ਜੀ, ਮੁੜ ਕੇ ਉਹ ਬਾਅਦ ਚ ਮੈਂ ਸੇਲ ਕਰਤੀ।
ਸਾਹੀਵਾਲ ਸੇਲ ਹੋ ਗਈ?
ਹਾਂ, ਸੇਲ ਹੋ ਗਈ, ਕਰਨਾਲ ਜਾਣੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਵੱਛੀ ਹਜੇ ਫॉर ਸੇਲ?
ਹਾਂ, ਇਹ ਫॉर ਸੇਲ ਹੈ।
ਇਹ ਤਾਂ ਖੀਰੀ ਹੈ ਮੇਰੇ ਖਿਆਲ।
ਇਹ ਖੀਰੀ ਹੈ ਜੀ।
ਠੀਕ ਹੈ।
ਭੱਜਦੀ ਬਹੁਤ ਹੈ ਜੀ। ਦੰਦ ਆਪਾਂ ਦੁਬਾਰੇ ਪੱਟ ਦੇਣੇ ਜੀ।
ਠੀਕ ਹੈ, ਦੰਦ ਦਿਖਾ ਦਿੰਦੇ ਆ ਦੋਸਤੋ, ਇਹ ਖੀਰੀ ਹੈ, ਬਹੁਤ ਭੱਜਦੀ ਹੈ। ਠੀਕ ਹੈ, ਓਕੇ। ਇਹ ਤੇ ਸਾਹੀਵਾਲ ਧਿਆਨ ਚ ਆਊਗਾ, ਪਿਛਲੀ ਵੀਡੀਓ ਦੇ ਵਿੱਚ ਇਹਨਾਂ ਨੇ ਜ਼ਿਆਦਾ ਤੰਗ ਕੀਤਾ ਸੀ ਜਦੋਂ ਅਸੀਂ ਵੀਡੀਓ ਬਣਾ ਰਹੇ ਸੀ। ਦੋ ਛੋਟੇ ਬੱਚੇ ਦਿਖਾ ਦਈਏ, ਫਿਰ ਉਸ ਤੋਂ ਬਾਅਦ ਚ ਤੁਸੀਂ ਸੌਦੇ ਕਰਿਓ ਜਿਹੜਾ ਨਗ ਤੁਹਾਨੂੰ ਜਚਿਆ।
ਇਹ 3, 3.5 ਮਹੀਨਾ ਦਾ ਹੋਊਗਾ ਜੀ ਬੱਚਾ ਇਹ।
ਸੋ ਦੋਸਤੋ ਛੋਟੀ ਜਿਹੀ ਵੱਛੀ ਹੈ, ਜਿਹੜਾ ਵੀਰ ਖਰੀਦਣਾ ਚਾਹਵੇ ਆ ਕੇ ਦੇਖ ਲਿਓ ਜੇ। ਚੰਗੀ ਸਾਂਭ ਲਓਗੇ ਤਾਂ ਸੋਹਣੀ ਬਣ ਜੂਗੀ, ਬਾਕੀ ਇਹ ਹੁਣ ਤੁਹਾਡੇ ਵੱਸ ਹੀ ਹੈ ਸਾਂਭਣੀ ਜਿਹੜਾ ਵੀਰ ਖਰੀਦੂਗਾ। ਫੀਡ ਨਾਲ ਪਾਲ ਲਿਓ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਸੰਪਰਕ ਕਰ ਲਓ। ਹਾਈਟ ਦਾ ਅੰਦਾਜ਼ਾ ਤੁਸੀਂ ਲਾ ਲਓ ਜੇ ਖੁਰਲੀ ਨਾਲ ਤੁਰਦੀ ਤੋਂ। ਇੱਕ ਹੋਰ ਵੱਛੀ ਇਸੇ ਤਰ੍ਹਾਂ ਹੀ, ਇਹ ਵੀ ਛੋਟੀ ਉਮਰ ਹੀ ਇਹਦੀ ਦਿੰਦੀ ਹੈ। ਸੋ ਇਹ ਦੋਸਤੋ ਦੋ ਬੱਚੇ ਸੀ। ਸੋ ਟੋਟਲ 14 ਵੱਛੀਆਂ ਅੱਜ ਵਿਕਾਊ ਸੀ।
ਬੰਦ ਹੈਗੀ ਬੱਚੇ।
ਧੰਨਵਾਦ ਵੀਡੀਓ ਦੇਖਣ ਲਈ।
ਬੰਦ ਨੇ ਬੱਚੇ।
ਆ ਕੇ ਦੇਖ ਕੇ ਖਰੀਦ ਲਿਓ।